ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ News Punjab Di ਚੈਨਲ। ਮੋਗਾ ਤੋਂ ਇਸ ਵੇਲੇ ਦੀ ਵੱਡੀ ਤੇ ਅਹਿਮ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਨਸ਼ਾ ਤਸਕਰਾਂ ਦੇ ਖਿਲਾਫ ਪੁਲਿਸ ਵੱਲੋਂ ਸਖਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਮੋਗਾ ਦੇ ਚੂਹੜ ਚੱਕ ਇਲਾਕੇ ਦੀਆਂ ਹਨ, ਜਿੱਥੇ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਅੱਜ ਵੱਡੀ ਕਾਰਵਾਈ ਆਰੰਭੀ ਗਈ। ਸੋਮਵਾਰ ਨੂੰ ਆਯੋਜਿਤ ਕੀਤੀ ਗਈ ਇਸ ਪ੍ਰੈਸ ਕਾਨਫਰੰਸ ਵਿੱਚ ਸ਼੍ਰੀਮਤੀ ਨੀਲਾਬਰੀ ਜਗਦਲੇ ਵਿਜੇ ਆਈਪੀਐਸ, ਆਈਜੀ ਫਰੀਦਕੋਟ ਰੇਂਜ ਨੇ ਖੁਦ ਮੀਡੀਆ ਨਾਲ ਗੱਲਬਾਤ ਕੀਤੀ। ਆਈਜੀ ਸਾਹਿਬਾ ਨੇ ਦੱਸਿਆ ਕਿ ਨਸ਼ਾ ਤਸਕਰਾਂ ਦੇ ਖਿਲਾਫ ਕਾਸੋ ਕਾਰਡਨ ਐਂਡ ਸਰਚ ਆਪਰੇਸ਼ਨ ਤਹਿਤ ਵਿਸ਼ੇਸ਼ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ। ਵੀਡੀਓ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਵੱਖ-ਵੱਖ ਪੁਲਿਸ ਟੀਮਾਂ ਮੈਦਾਨ ਵਿੱਚ ਤਾਇਨਾਤ ਹਨ ਅਤੇ ਸ਼ੱਕੀ ਇਲਾਕਿਆਂ ਤੇ ਸਖਤ ਨਿਗਰਾਨੀ ਅਤੇ ਚੈਕਿੰਗ ਕੀਤੀ ਜਾ ਰਹੀ ਹੈ। ਆਈਜੀ ਫਰੀਦਕੋਟ ਰੇਂਜ ਨੇ ਸਖਤ ਲਹਿਜੇ ਵਿੱਚ ਕਿਹਾ ਕਿ ਨਸ਼ਾ ਵੇਚਣ ਵਾਲਿਆਂ ਅਤੇ ਉਹਨਾਂ ਦੇ ਸਹਿਯੋਗੀਆਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਆਮ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਨਸ਼ੇ ਬਾਰੇ ਜਾਣਕਾਰੀ ਪੁਲਿਸ ਨਾਲ ਸਾਂਝੀ ਕਰਨ, ਤਾਂ ਜੋ ਇਸ ਸਮਾਜਿਕ ਬੁਰਾਈ ਨੂੰ ਜੜੋਂ ਖਤਮ ਕੀਤਾ ਜਾ ਸਕੇ। ਪੁਲਿਸ ਦੀ ਇਸ ਕਾਰਵਾਈ ਤੋਂ ਬਾਅਦ ਨਸ਼ਾ ਤਸਕਰਾਂ ਦੇ ਵਿੱਚ ਖੌਫ ਦਾ ਮਾਹੌਲ ਬਣਿਆ ਹੋਇਆ ਹੈ। ਕੈਮਰਾਮੈਨ ਪ੍ਰਭਜੋਤ ਸਿੰਘ ਦੇ ਨਾਲ News Punjab Di ਮੋਗਾ ਤੋਂ ਵਿਸ਼ੇਸ਼ ਰਿਪੋਰਟ।
ਮਾਨਯੋਗ ਸੀਐਮ ਪੰਜਾਬ ਸ਼੍ਰੀ ਭਗਵੰਤ ਸਿੰਘ ਮਾਨ ਜੀ ਅਤੇ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਿਕ ਅਸੀਂ ਜੋ ਇੱਕ ਵੱਡਾ ਗੈਂਗਸਟਰਾਂ ਤੇ ਵਾਰ ਆਪਰੇਸ਼ਨ ਛੇੜਿਆ ਹੋਇਆ ਹੈ, ਉਸ ਦੇ ਦੌਰਾਨ ਹੀ ਅੱਜ ਪ੍ਰਹਾਰ ਦੋ ਪੁਆਇੰਟ ਜ਼ੀਰੋ ਦੀ ਸ਼ੁਰੂਆਤ ਹੋਈ ਹੈ। ਇਹ ਬਹੱਤਰ ਘੰਟੇ ਦਾ ਪ੍ਰਹਾਰ ਦੋ ਪੁਆਇੰਟ ਜ਼ੀਰੋ ਆਪਰੇਸ਼ਨ ਹੈਗਾ। ਇਹਦੇ ਵਿੱਚ ਗੈਂਗਸਟਰ ਅਤੇ ਗੈਂਗਸਟਰਾਂ ਨੂੰ ਮਦਦ ਕਰਨ ਵਾਲੇ ਜਿੰਨੇ ਵੀ ਉਹਨਾਂ ਦੇ ਐਸੋਸੀਏਟਸ ਹੈ, ਭਾਵੇਂ ਉਹ ਉਹਨੂੰ ਠਾਰ ਦਿੰਦੇ ਹੋਣ, ਭਾਵੇਂ ਕੋਈ ਮੋਟਰਸਾਈਕਲ ਵਹੀਕਲ ਪ੍ਰੋਵਾਈਡ ਕਰਦੇ ਹੋਣ, ਭਾਵੇਂ ਕੋਈ ਵੈਪਨਸ ਪ੍ਰੋਵਾਈਡ ਕਰਦੇ ਹੋਣ, ਇਹਨਾਂ ਸਾਰਿਆਂ ਦੇ ਖਿਲਾਫ ਬਣਦੀ ਕਾਨੂੰਨੀ ਕਰ ਕਾਨੂੰਨੀ ਕਾਰਵਾਈ ਕਰਕੇ ਇਹਨਾਂ ਨੂੰ ਜੇਲ੍ਹ ਦੇ ਸਲਾਖਾਂ ਦੇ ਪਿੱਛੇ ਪਹੁੰਚਾਇਆ ਜਾਊਗਾ। ਇਸ ਤੋਂ ਇਲਾਵਾ ਜਿੰਨੇ ਵੀ ਵਾਂਟਡ ਕ੍ਰਿਮੀਨਲਸ ਹੈਗੇ ਸਾਰੇ, ਭਾਵੇਂ ਉਹ ਹੋਣ ਬਾਡੀ ਆਫੈਂਸਸ ਦੇ ਵਿੱਚ, ਭਾਵੇਂ ਹੋਣ ਉਹ ਪ੍ਰਾਪਰਟੀ ਆਫੈਂਸਸ ਦੇ ਵਿੱਚ, ਉਹਨਾਂ ਸਾਰਿਆਂ ਦੇ ਖਿਲਾਫ ਵੀ ਭਰਸਕ ਕਾਰਵਾਈ ਇਸ ਆਪਰੇਸ਼ਨ ਦੇ ਦੌਰਾਨ ਕੀਤੀ ਜਾਊਗੀ। ਤੇ ਖਾਸ ਤੌਰ ਤੇ ਸਾਡਾ ਫੋਕਸ ਹੈਗਾ ਜਿਹੜੇ ਆਰਮਸ ਐਕਟ ਦੇ ਆਫੈਂਡਰਸ ਹੈ, ਜਿਹੜੇ ਗੈਰ ਕਾਨੂੰਨੀ ਅਸਲਾ ਲੈ ਕੇ ਘੁੰਮਦੇ ਹੈ, ਉਹਨਾਂ ਦੇ ਖਿਲਾਫ ਅਸੀਂ ਇੱਕ ਬਹੁਤ ਵੱਡਾ ਜ਼ੋਰ ਸ਼ੋਰ ਨਾਲ ਇਹ ਕੈਂਪੇਨ ਸ਼ੁਰੂ ਕੀਤਾ ਹੈ। ਉਹਨਾਂ ਦੇ ਖਿਲਾਫ ਵੀ ਢੁਕਵੀਂ ਕਾਰਵਾਈ ਕੀਤੀ ਜਾਊਗੀ। ਤੇ ਇਸ ਤੋਂ ਇਲਾਵਾ ਵੱਖੋ ਵੱਖਰੇ ਆਪਰੇਸ਼ਨ ਇਹਨਾਂ ਬਹੱਤਰ ਘੰਟਿਆਂ ਦੇ ਵਿੱਚ ਕ੍ਰਿਮੀਨਲ ਐਲੀਮੈਂਟਸ ਦੇ ਖਿਲਾਫ ਕੀਤੇ ਜਾਣਗੇ, ਜਿਸ ਦੇ ਵਿੱਚ ਅੱਜ ਚੂਹੜ ਚੱਕ ਪਿੰਡ ਦੇ ਵਿਖੇ ਕਾਸੋ ਆਪਰੇਸ਼ਨ ਕੀਤਾ ਗਿਆ ਹੈ। ਇਸ ਤੋਂ ਇਲਾਵਾ ਬੱਧਨੀ ਕਲਾਂ ਵਿਖੇ ਵੀ ਕਾਸੋ ਆਪਰੇਸ਼ਨ ਕੀਤਾ ਗਿਆ ਹੈ। ਇਹਦੇ ਵਿੱਚ ਚੂਹੜ ਚੱਕ ਵੀ- ਪਿੰਡ ਵਿਖੇ ਜਿਹੜੇ ਸੋਲਾਂ ਸਮਗਲਰਸ ਹੈਗੇ ਐਨਡੀਪੀਐਸ ਦੇ, ਉਹਨਾਂ ਦੀ ਚੈਕਿੰਗ ਕੀਤੀ ਗਈ ਹੈ, ਉਹਨਾਂ ਨੂੰ ਕੁਐਸਚਨਿੰਗ ਕੀਤੀ ਗਈ ਹੈ ਤੇ ਬੱਧਨੀ ਵਿਖੇ ਵੀ ਪੰਦਰਾਂ ਇਦਾਂ ਦੇ ਡਰੱਗ ਸਮਗਲਰਸ ਚੈੱਕ ਕੀਤੇ ਗਏ ਹੈ। ਤੇ ਹੁਣ ਤੱਕ ਇਹਦੇ ਵਿੱਚ ਵਾਂਟਡ ਜਿਹੜੇ ਅਕਿਊਜ਼ਡ ਸੀਗੇ ਸਾਨੂੰ ਬਾਡੀ ਕ੍ਰਾਈਮ ਦੇ ਵਿੱਚ, ਉਸ ਇਦਾਂ ਦੇ ਦੋ ਅਕਿਊਜ਼ਡ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਚਾਰ ਵਿਅਕਤੀਆਂ ਨੂੰ ਅਸੀਂ ਕੁਐਸਚਨਿੰਗ ਲਈ ਡਿਟੇਨ ਕੀਤਾ ਹੈ। ਉਹਨਾਂ ਦੀ ਕੁਐਸਚਨਿੰਗ ਤੋਂ ਜੋ ਵੀ ਅੱਗੇ ਸਾਹਮਣੇ ਆਂਦਾ ਹੈ, ਸ਼ਾਮ ਤੱਕ ਤੁਹਾਨੂੰ ਉਹਦਾ ਆਊਟਕਮ ਅਸੀਂ ਦੱਸ ਦਾਂਗੇ।
ਇਸ ਆਪਰੇਸ਼ਨ ਪ੍ਰਹਾਰ ਦਾ ਮੰਤਵ ਪੰਜਾਬ ਨੂੰ ਕ੍ਰਾਈਮ ਅਤੇ ਕ੍ਰਿਮੀਨਲਸ ਤੋਂ ਫ੍ਰੀ ਕਰਨਾ, ਸਾਮਾਨਿਆ ਜਨਤਾ ਦੇ ਮਨ ਦੇ ਅੰਦਰ ਇੱਕ ਸੁਰੱਖਿਅਤਤਾ ਦੀ ਭਾਵਨਾ ਨਿਰਮਾਣ ਕਰਨਾ ਤੇ ਪੁਲਿਸ ਦੇ ਪ੍ਰਤੀ ਵਿਸ਼ਵਾਸ ਨਿਰਮਾਣ ਕਰਨਾ ਹੈ। Thank you.
ਕੋਈ ਅਸਲਾ ਧਾਰਕ ਵੀ ਅਸਲਾ ਲਾਇਸੈਂਸ ਕੈਂਸਲ ਕੀਤੇ ਗਏ ਹੋਣ?
ਅਸਲਾ ਜਿਨ੍ਹਾਂ ਨੇ ਗੈਰ ਕਾਨੂੰਨੀ ਤੌਰ ਤੇ ਅਸਲੇ ਦੀ ਵਰਤੋਂ ਕੀਤੀ ਹੈ ਜਾਂ ਸੋਸ਼ਲ ਮੀਡੀਆ ਦੇ ਉੱਪਰ ਅਸਲੇ ਨੂੰ ਇਹ ਬ੍ਰੈਂਡਿਸ਼ ਕਰਦੇ ਹੈ, ਆਪਣੇ ਆਪ ਨੂੰ ਗਲੋਰੀਫਾਈ ਕਰਦੇ ਹੈ, ਇਸ ਤਰੀਕੇ ਦੇ ਕਈ ਅ, ਮੁਲਾਜ਼ਮ ਮੁਜਰਮਾਂ ਦੇ ਖਿਲਾਫ ਅਸੀਂ ਹੁਣ ਤੱਕ ਕਾਰਵਾਈ ਕੀਤੀ ਹੈ ਤੇ ਇਹ ਕਾਰਵਾਈ ਸਾਡੀ ਅੱਗੇ ਵੀ ਜਾਰੀ ਰਹੂਗੀ।
ਆਪਰੇਸ਼ਨ ਪ੍ਰਹਾਰ ਦੋ ਦੇ ਵਿੱਚ ਕਿੰਨੀ ਫੋਰਸ ਲੱਗੀ ਹੋਈ ਹੈ ਜੀ?
ਆਪਰੇਸ਼ਨ ਪ੍ਰਹਾਰ ਦੋ ਵਾਸਤੇ ਖਾਸ ਤੌਰ ਤੇ ਦੋ ਕੰਪਨੀਆਂ ਸਾਨੂੰ Special D G Law and Order ਵੱਲੋਂ ਅਲਾਟ ਹੋਈ ਹੈ ਤੇ ਇਸ ਤੋਂ ਇਲਾਵਾ ਸਾਡੇ ਅ, ਜ਼ਿਲ੍ਹੇ ਦੀ ਫੋਰਸ ਵੀ ਹੈਗੀ ਹੈ। ਪੰਜ ਸੌ ਤੋਂ ਉੱਪਰ ਫੋਰਸ ਹੈਗੀ ਹੈ। ਸਾਰੇ ਜੀਓਜ਼, ਐਸਐਸਪੀ, ਐਸਪੀਡੀ, ਸਾਰੇ ਸੀਨੀਅਰ ਅਫਸਰ ਅ, ਅੱਜ ਸੜਕਾਂ ਤੇ ਉਤਰੇ ਹੈਗੇ ਤੇ ਅਸੀਂ ਅਗਲੇ ਤਿੰਨ ਦਿਨਾਂ ਲਈ ਇਹ ਸਾਰੇ ਆਪਰੇਸ਼ਨਸ ਖੁਦ ਲੀਡ ਕਰਾਂਗੇ।
ਡਰੋਨ ਦੀ ਵੀ ਮਦਦ ਲਿੱਤੀ ਗਈ ਹੈ ਜੀ ਅੱਜ?
ਬਿਲਕੁਲ, ਡਰੋਨ ਰਾਹੀਂ ਵੀ ਚੈਕਿੰਗ ਕੀਤੀ ਗਈ ਹੈ, ਇਹਦੇ ਸ਼ਾਟਸ ਵੀ ਦੇਖੇ ਜਾ ਰਹੇ ਤੇ ਸ਼ਾਮ ਤੱਕ ਇਹਦਾ ਜੋ ਵੀ ਆਊਟਕਮ ਹੈ, ਉਹ ਤੁਹਾਨੂੰ ਦੱਸਾਂਗੇ।
ਮੈਮ, ਚੂਹੜ ਚੱਕ ਦੇ ਵਿੱਚ ਕੁਝ ਖਾਸ ਕ੍ਰਿਮੀਨਲ ਕਿੰਨੇ ਕੁ ਹੈਗੇ ਆ ਜਿਹੜੇ ਆਇਡੈਂਟੀਫਾਈ ਕੀਤੇ ਗਏ ਆ?
ਇਹਦੇ ਵਿੱਚ ਸੋਲਾਂ, ਚੂਹੜ ਚੱਕ ਵਿਖੇ ਸੋਲਾਂ ਟੋਟਲ ਐਨਡੀਪੀਐਸ ਸਮਗਲਰਸ ਹੈ। ਇਹਦੇ ਵਿੱਚੋਂ ਸਾਨੂੰ ਇੱਕ ਵਿਅਕਤੀ ਤੇ ਸ਼ੱਕ ਵੀ ਹੈ ਕਿ ਉਹ ਬਹੁਤ ਵੱਡਾ ਸਪਲਾਇਰ ਹੈ। ਦੋ ਪੈਡਲਰਸ ਆਲਰੇਡੀ ਜੇਲ੍ਹ ਵਿਖੇ ਹੈਗੇ, ਇੱਕ ਬੇਲ ਤੇ ਆਇਆ ਹੋਇਆ ਹੈ ਤੇ ਇੱਕ ਪਰੋਲ ਤੇ ਆਇਆ ਹੋਇਆ ਹੈ। ਇਹਨਾਂ ਸਾਰਿਆਂ ਦੀ ਥਰੋਲੀ ਚੈਕਿੰਗ ਔਰ ਵੈਰੀਫਿਕੇਸ਼ਨ ਚੱਲ ਰਹੀ ਹੈ।